अपने मन के अंदर अपनी संसारिक यात्रा पूरी करके चले गए हैं। पीछे से उनके परिवार ने इस दुख के अंदर जो बैठे हुए हैं, अनाथ अपने माता पिता के आशीर्वाद से अनाथ होते हैं, भगवान उनको अपने चरणों के अंदर निवास दे और उनके चरणों के अंदर निवास दे और इस परिवार को ये असह दुख सहन करने की शक्ति प्रदान करेंगे। श्री हरिंदर कुमार जी बठिंडा जो प्रधान है, उनसे निवेदन करूंगा वो मंच पे आकर के श्रद्धा के सुमन अर्पण करें। श्री हरिंदर कुमार जी बठिंडा जो ग्रीन टाउन।
ਮੰਚ ਤੇ ਵਿਰਾਜਮਾਨ ਦੁੱਖ ਸਾਂ ਅੱਜ ਆਪਾਂ ਸਾਰੇ ਹੀ, ਮੈਂ ਕਹਿ ਸਕਦਾ, ਇੱਕ ਗ੍ਰਸਤੀ ਸੰਤ, ਇੱਕ ਮਹਾਨ ਆਤਮਾ, ਜਿਨ੍ਹਾਂ ਦਾ ਜੀਵਨ ਹੀ ਸਮਾਜ ਦੀ ਸੇਵਾ ਵਾਸਤੇ ਬਣਿਆ, ਜਿਨ੍ਹਾਂ ਨੂੰ ਪਰਮਾਤਮਾ ਨੇ ਇਸ ਧਰਤੀ ਤੇ ਸਮਾਜ ਦੀ ਸੇਵਾ ਵਾਸਤੇ ਭੇਜਿਆ, ਲਾਲਾ ਦੌਲਤ ਰਾਮ ਜੀ ਬੱਬਰ ਜੀ ਨੂੰ ਨਮਨ ਅੱਖਾਂ ਦੇ ਨਾਲ ਸ਼ਰਧਾ ਸੁਮਨ ਅਰਪਿਤ ਕਰਨ ਵਾਸਤੇ ਇਕੱਤਰਤ ਹੋਏ ਹਾਂ। ਕਬੀਰਾ ਜਬ ਹਮ ਆਏ ਜਗਤ ਮੇਂ, ਜਗ ਹਸਾ ਹਮ ਰੋਏ, ਐਸੀ ਕਰਨੀ ਕਰ। ਐਸੀ ਸ਼ਾਨੋ ਸ਼ੌਕਤ ਦੇ ਮਾਲਕ ਸਨ ਉਹ। ਚਾਹੇ ਲਗਭਗ ਉਹ ਅਠਾਨਵੇਂ ਸਾਲ ਦੀ ਉਮਰ ਬਤੀਤ ਕਰਕੇ ਗਏ ਨੇ, ਲੇਕਿਨ ਉਹਨਾਂ ਦਾ ਜਾਣਾ ਪਰਿਵਾਰ ਤੇ ਸਮਾਜ ਨੂੰ ਲਗਭਗ ਉੱਨੀ ਸੌ ਬਾਹਠ ਦੇ ਕਰੀਬ ਉਹ ਪਹਿਲੀ ਵਾਰ ਨਗਰ ਕੌਂਸਲ ਦੇ ਐਮਸੀ ਬਣੇ। ਉਸ ਤੋਂ ਬਾਅਦ ਉਹਨਾਂ ਨੇ ਸਾਰਾ ਜੀਵਨ ਸਮਾਜ ਸੇਵਾ ਵਾਸਤੇ ਲਗਾ ਦਿੱਤਾ। ਬਹੁਤ ਲੰਬੇ ਸਿਰ ਤੇ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ। ਉਸ ਤੋਂ ਬਾਅਦ ਸਾਡੇ ਵੱਡੇ ਭਾਬੀ ਜੀ ਸ਼ਸ਼ੀ ਜੀ ਉਹ ਐਮਸੀ ਬਣੇ। ਸਾਰਾ ਪਰਿਵਾਰ ਹੀ ਸਮਾਜ ਦੀ ਸੇਵਾ ਵਾਸਤੇ ਲੱਗਿਆ।
ਜਿਵੇਂ ਕਿ ਇਸ ਪਰਿਵਾਰ ਦੇ ਸਾਡੇ ਇਹਨਾਂ ਤੋਂ ਦੂਸਰੇ ਭਾਈ ਭੋਲਾ ਰਾਮ ਜੀ, ਜਿਨ੍ਹਾਂ ਦੀ ਮੌਤ ਨੂੰ ਸਾਰਾ ਸਮਾਣਾ ਅੱਜ ਯਾਦ ਰੱਖਦਾ ਹੈ। ਸਾਧੂ ਸੰਤ ਵੀ ਇਹੋ ਜਿਹੀਆਂ ਮੌਤ ਨੂੰ ਤਰਸਦੇ ਨੇ। ਮੰਦਰ 'ਚ ਮੱਥਾ ਟੇਕਣ ਗਏ, ਉੱਥੇ ਹੀ ਪ੍ਰਭੂ ਚਰਨਾਂ 'ਚ ਵਿਰਾਜ ਗਏ ਸਾਰੀ ਉਮਰ ਵਾਸਤੇ। ਬਾਬੂ ਭਗਵਾਨ ਦਾਸ ਜੀ, ਬਾਬੂ ਸ਼ਾਮ ਲਾਲ ਜੀ, ਸਾਰੇ ਹੀ ਭਰਾ ਉਹਨਾਂ ਦੇ ਅੱਗੇ ਦੀ ਨਿਸ਼ਾਨ ਨੇ ਸਮਾਣੇ 'ਚ। ਬਾਬਾ ਬੋਹੜ ਕਹਿ ਸਕਦੇ ਆ ਉਹਨਾਂ ਨੂੰ, ਇਕੱਲੇ ਸਾਡੇ ਸਮਾਜ ਦੀ ਨਹੀਂ, ਸਾਰੇ ਹੀ ਸਮਾਜ ਦੇ, ਅੱਜ ਅਗਰਵਾਲ ਸਮਾਜ ਦੇ ਸਾਰੇ ਸਤੰਭ ਬੈਠੇ ਨੇ, ਜਿਨ੍ਹਾਂ ਵਿੱਚ ਬਾਬੂ ਜੀ ਰਮੇਸ਼ ਜੀ, ਲਾਲਾ ਢਾਲੂ ਰਾਮ ਜੀ, ਬਹੁਤ ਸ਼ਖਸੀਅਤਾਂ ਉਹਨਾਂ ਦੇ ਪੁਰਾਣੇ ਜਿਹੜੇ ਉਹਨਾਂ ਦੇ ਮਿੱਤਰ ਰਹਿ ਚੁੱਕੇ ਨੇ, ਉਹਨਾਂ ਦੇ ਦੁੱਖ ਸੁੱਖ ਦੇ ਸਾਥੀ ਰਹਿ ਚੁੱਕੇ ਨੇ। ਮੈਂ ਦੇਖ ਰਿਹਾ ਅੱਜ ਸਾਰੇ ਉਹਨਾਂ ਦੀ ਕਮੀ ਨੂੰ ਮਹਿਸੂਸ ਕਰ ਰਹੇ ਨੇ। ਬਹੁਤ ਕੁਝ ਕਿਹਾ ਜਾ ਸਕਦਾ ਹੈ, ਬਹੁਤ ਇੱਕ ਲੰਬੀ ਕਿਤਾਬ ਲਿਖੀ ਜਾ ਸਕਦੀ ਹੈ ਉਹਨਾਂ ਦੇ ਜੀਵਨ ਵਾਸਤੇ, ਪਰ ਸਮੇਂ ਦੀ ਕਮੀ ਹੋਣ ਕਰਕੇ ਬੁਲਾਰੇ ਬਹੁਤ ਨੇ।
ਸਭਾ ਵਿੱਚ ਬੈਠੇ ਮੇਰੇ ਭੈਣਾਂ ਤੇ ਭਰਾਵੋ, ਅੱਜ ਭਟੇਜਾ ਜੀ ਨੇ ਪ੍ਰਧਾਨਗੀਆਂ ਦੀ ਜੋ ਪ੍ਰਸਿੱਧੀਆਂ ਨੇ ਦੱਸੇ ਦਿੱਤੀਆਂ ਨੇ ਕਿ ਇਲਾਕੇ ਦੇ ਅੰਦਰ ਉਹਨਾਂ ਨੇ ਆਪਣਾ ਨਾਮਨਾ ਖੱਟਿਆ, ਸਾਰੇ ਸ਼ਹਿਰ 'ਚ ਨਾਮ ਖੱਟਿਆ। ਉਹ ਸਦਾ ਬਹਾਰ ਪ੍ਰਧਾਨ ਸਨ। ਜਿਸ ਤਰ੍ਹਾਂ ਕਿ ਸ਼ਹਿਰ ਦੇ ਵਿੱਚ ਹੋਰ ਵੀ, ਜਿਵੇਂ ਅੱਜ ਇਹਨਾਂ ਦੀ ਬਰਾਦਰੀ ਦੇ ਵਿੱਚ ਆਪਣੀ ਦੇ ਢਾਲੂ ਰਾਮ ਜੀ ਨੇ, ਚਾਹੇ ਉਹ ਰਹਿ ਚੁੱਕੇ ਨੇ, ਚਾਹੇ ਨਵੇਂ ਕੋਈ ਹੋਰ ਬਣਦੇ ਨੇ, ਪਰ ਇਹ ਸਦਾ ਪ੍ਰਧਾਨ ਰਹਿੰਦੇ ਨੇ। ਇਹ ਉਹ ਬਹੁਤ ਵਧੀਆ ਇਨਸਾਨ ਸਨ। ਉਹਨਾਂ ਦੀ ਸੇਵਾ, ਉਹਨਾਂ ਦੇ ਦੋ ਬੇਟੇ ਦੇ ਜ਼ਮਾਨੇ 'ਚ ਮਾਂ-ਬਾਪ ਦਾ ਜਿਹੜਾ ਸਤਿਕਾਰ ਆ ਘੱਟ ਰਿਹਾ, ਉਹਨਾਂ ਨੂੰ ਸੱਚੀ ਵੱਧ ਤੋਂ ਵੱਧ ਸਤਿਕਾਰ ਕਰੀਏ ਤੇ ਉਹਨਾਂ ਤੋਂ ਬਣਦਾ ਆਸ਼ੀਰਵਾਦ ਲਈਏ। ਉਹਨਾਂ ਦੀ ਬੇਵਕਤੀ ਮੌਤ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹੋਇਆ ਮੈਂ ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਉਸ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਉਸ ਮਾਲਕ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਓਮ ਸ਼ਾਂਤੀ, ਓਮ ਸ਼ਾਂਤੀ।
ਦੁੱਖ ਸਾਂਝਾ ਕਰਕੇ ਗਏ ਨੇ ਸ਼੍ਰੀ ਬਜਿੰਦਰ ਸਿੰਘ ਰਾਣੀ ਸਾਹਿਬ ਦਾ ਵੀ ਸ਼ੋਕ ਸੰਦੇਸ਼ ਆਇਆ ਹੈ। ਬਹੁਤ ਹੀ ਅਲੱਗ-ਅਲੱਗ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਨੇ ਸ਼ੋਕ ਸੰਦੇਸ਼ ਭੇਜੇ ਨੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਮਾਣੇ ਹਲਕੇ ਦੇ ਐਕਸ ਐਮ ਐਲ ਏ ਸਰਦਾਰ ਜਗਤਾਰ ਸਿੰਘ ਜੀ ਰਾਜਲਾ ਕਿਰਪਾ ਕਰਕੇ ਮੰਚ ਤੇ ਆਉਣਗੇ। ਸਮੇਂ ਦਾ ਧਿਆਨ ਰੱਖੋ।
ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ, ਆਰਤੀ ਦੇ ਰੂਪ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਆਪਾਂ ਸਾਰੇ ਇਕੱਤਰ ਹੋਏ ਹਾਂ। ਇਲਾਕੇ ਨੂੰ ਆਸ਼ੀਰਵਾਦ ਦੇ ਕੇ ਗਏ ਹਨ। ਇਸ ਸ਼ਖਸੀਅਤ ਨੂੰ ਭਾਵੇਂ ਬਾਬਾ ਬੁੱਢਾ ਦਾ ਥੰਮ੍ਹ ਕਹਿ ਲਓ, ਜੋ ਵੀ ਸ਼ਖਸੀਅਤ ਨੂੰ ਕਹਿ ਸਕਦੇ ਹਾਂ, ਉਹ 'ਚ ਢੁਕਦਾ ਹੈ। ਇਹਨਾਂ ਦੇ ਜਾਣ ਦਾ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਸਾਰੇ ਇਲਾਕੇ ਨੂੰ ਪਿਆ ਹੈ। ਸਾਰੇ ਜਿੰਨੇ ਵੀ ਆਪਾਂ ਸਾਰੇ ਆਏ ਹਾਂ, ਸਾਰੀ ਬਹਾਵਲਪੁਰੀ ਬਰਾਦਰੀ ਦੇ ਵਿੱਚੋਂ ਸਭ ਤੋਂ ਸੀਨੀਅਰ ਅਤੇ ਸਟੈਂਡ ਤੇ ਖੜਨ ਵਾਲੇ, ਮੈਨੂੰ ਯਾਦ ਹੈ ਸਾਡੇ ਰਮੇਸ਼ ਗਰਗ ਜੀ ਬੈਠੇ।
ਸ਼੍ਰੀ ਗਰੁੜ ਪੁਰਾਣ ਜੀ ਦੀ ਪਵਿੱਤਰ ਹਾਜ਼ਰੀ 'ਚ ਜਿਹੜੀ ਸਾਧ ਸੰਗਤ ਜੀ, ਮਹਾਨ ਸ਼ਖਸੀਅਤ, ਮਹਾਨ ਸਮਾਜ ਸੇਵੀ ਸ਼੍ਰੀ ਦੌਲਤ ਰਾਮ ਜੀ ਬੱਬਰ ਸਾਹਿਬ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਇਕੱਤਰ ਹੋਏ। ਸੰਸਾਰ ਨਾਸਵਾਨ ਹੈ, ਜੋ ਵੀ ਆਇਆ ਉਸ ਨੂੰ ਜਾਣਾ ਪਿਆ, ਪਰ ਕੁਝ ਸ਼ਖਸੀਅਤਾਂ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ, ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਹਮੇਸ਼ਾ ਵਾਸਤੇ ਯਾਦ ਰੱਖਿਆ ਜਾਂਦਾ ਹੈ। ਦੌਲਤ ਰਾਮ ਜੀ ਉਹਨਾਂ ਦੇ ਵਿੱਚ ਇੱਕ ਸਨ। ਬਹੁਤ ਵੱਡੀ ਸੇਵਾ, ਬਹੁਤ ਵੱਡਾ ਨਾਮ, ਬੜੀ ਅੱਛੀ ਉਮਰ ਭੋਗੀ, ਬਹੁਤ ਹੀ ਅੱਛਾ ਵੱਡਾ ਪਰਿਵਾਰ, ਉਹਦਾ ਪਾਲਣ ਪੋਸ਼ਣ ਕੀਤਾ, ਬਹੁਤ ਹੀ ਆਪਣੇ ਪਿਆਰ ਦੇ ਨਾਲ, ਆਪਣੀ ਸੇਵਾ ਦੇ ਨਾਲ ਬਹੁਤ ਵੱਡਾ ਇਲਾਕੇ ਦੇ ਵਿੱਚ ਨਹੀਂ, ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਆਪਣੀ ਜਗ੍ਹਾ ਬਣਾਈ ਹੈ। ਪਾਕਿਸਤਾਨ ਦੀ ਪਾਰਟੀਸ਼ਨ ਤੋਂ ਬਾਅਦ ਬਹਾਵਲਪੁਰ ਜ਼ਿਲ੍ਹੇ ਤੋਂ ਉਹ ਸਮਾਣੇ ਵਿਖੇ ਆਏ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਾਰੋਬਾਰ ਵੀ ਬੜਾ ਜ਼ਬਰਦਸਤ ਕੀਤਾ, ਸੇਵਾ ਵੀ ਬੜੀ ਜ਼ਬਰਦਸਤ ਕੀਤੀ। ਛੋਟੀ ਗੱਲ ਨਹੀਂ ਕਿ ਵੀਹ ਬਾਈ ਸਾਲ ਕੌਂਸਲਰ ਰਹਿਣਾ, ਉਹੀ ਲੋਕ ਤੁਹਾਨੂੰ ਬਾਰ-ਬਾਰ ਚੁਣਨ, ਇਸ ਤੋਂ ਸਾਬਤ ਹੁੰਦਾ ਹੈ ਕਿ ਕਿੱਡਾ ਵੱਡਾ ਉਹਨਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਥਾਂ ਬਣਾਈ ਹੋਈ ਸੀ। ਬੜਾ ਅੱਛਾ ਕਾਰੋਬਾਰ ਕੀਤਾ, ਬਹੁਤ ਵੱਡਾ ਪਰਿਵਾਰ ਨਾਲ ਲੈ ਕੇ ਆਏ। ਮੇਰਾ ਖਿਆਲ ਪੰਜ ਭਰਾ ਸੀਗੇ, ਤਿੰਨ ਭੈਣਾਂ ਸੀ। ਹੁਣ ਵੀ ਬਹੁਤ ਵੱਡਾ ਪਰਿਵਾਰ ਸੀ। ਸੋ ਅੱਜ ਅਸੀਂ ਸਾਰੇ ਹੀ ਉਹਨਾਂ ਦੇ ਜਾਣ ਦਾ ਦੁੱਖ ਵੰਡਾ ਵੱਲੋਂ, ਕਾਂਗਰਸ ਪਾਰਟੀ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ, ਸੱਚੇ ਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਤਾਕਤ ਦੇਣੇ ਭਾਣਾ ਮੰਨਣ ਦੀ।
ਜੋ ਹੁਕਮ ਹੋਇਆ ਕਿ ਸਾਰੇ ਦਿਲੋਂ ਧੰਨਵਾਦ ਕਰਦਾ। ਬਹੁਤ ਤੁਹਾਡਾ ਕੋਟ ਕੋਟ ਧੰਨਵਾਦ। ਔਖੀ ਘੜੀ ਦੇ ਵਿੱਚ ਆ ਕੇ ਤੁਸੀਂ ਜੋ ਦੁੱਖ ਵੰਡਾਇਆ, ਪਰਿਵਾਰ ਦੇ ਨਾਲ ਦੁੱਖ ਕਟਿਆ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਦਾ ਹੀ ਅਕਾਲ ਪੁਰਖ ਮਹਾਰਾਜ ਦੇ, ਪਰਮਾਤਮਾ ਦੇ ਚਰਨਾਂ ਦੇ ਵਿੱਚ ਸਾਰਿਆਂ ਵੱਲੋਂ ਅਰਦਾਸ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਹਨਾਂ ਹੀ ਸ਼ਬਦਾਂ ਦੇ ਨਾਲ ਮਾਫੀ। ਓਮ ਸ਼ਾਂਤੀ, ਓਮ ਸ਼ਾਂਤੀ।
ਸਾਹਿਬ ਹਰਜਿੰਦਰ ਮਿੰਟੂ ਜੀ ਵਿਸ਼ੇਸ਼ ਤੌਰ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਨੇ। ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। इंसान का मरना ही बताता है इंसान जिया कैसे होगा। ਅੱਜ ਤੁਹਾਡਾ ਐਡਾ ਵੱਡਾ ਇਕੱਠ ਇਹ ਦਰਸਾਉਂਦਾ ਹੈ ਕਿ ਇਸ ਪਰਿਵਾਰ ਦੀ, ਲਾਲਾ ਜੀ ਦੀ ਸਮਾਜ ਨੂੰ ਕਿੰਨੀ ਵੱਡੀ ਦੇਣ ਸੀ। ਬਹੁਤ ਕੁਝ ਬੋਲਿਆ ਜਾ ਸਕਦਾ, ਲੇਕਿਨ ਸਮੇਂ ਦੀ ਕਮੀ ਹੈ। ਪਰਿਵਾਰ ਵੱਲੋਂ ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਪਰਿਵਾਰ ਦੇ ਸਿਰ ਮੱਥੇ। ਪਰਿਵਾਰ ਵੱਲੋਂ ਆਈ ਹੋਈ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਆਰਤੀ ਤੋਂ ਬਾਅਦ ਸਭ ਨੇ ਲੰਗਰ ਪ੍ਰਸ਼ਾਦ ਛਕ ਕੇ ਜਾਣਾ ਹੈ, ਕਿਉਂਕਿ ਲਾਲਾ ਜੀ ਕੋਲ ਅਸੀਂ ਜਦੋਂ ਵੀ ਜਾਂਦੇ ਸੀ ਤਾਂ ਲਾਲਾ ਜੀ ਕਦੀ ਚਾਹ ਪਾਣੀ ਤੋਂ ਬਗੈਰ ਸਾਨੂੰ ਆਉਣ ਨਹੀਂ ਦਿੰਦੇ ਸੀ।
से तर जाएगा, तेरा जीवन संवर जाएगा, मर जाएगा। बड़ी मुश्किल से नर तन मिला। चौरासी लाख योनि भोग जाने के बाद इंसान को ये मानव तन प्राप्त होता है। पहले पहाड़ की योनि के अंदर आता है, उसके जब पुण्य इकट्ठे होते हैं घास फूस की योनि के अंदर आता है, उसके जो पुण्य इकट्ठे होते हैं वृक्षों की योनि के अंदर आता है। उन्हें सर्दी भी सहन करनी पड़ती है, गर्मी भी सहन करनी पड़ती है। जो उसके पुण्य इकट्ठे होते हैं फिर पानी के अंदर है। बयालीस लाख योनियां सदा धरती पर है। तो इसी प्रकार कहते हैं कि चौरासी लाख योनि भोग जाने के बाद मानस को ये मानव तन मिला, फिर भी परमात्मा के नाम का सिमरन नहीं करता। उसके हाथ के अंदर अमृत का प्याला आया, इसके अंदर जहर डाला है। तभी तो कहते हैं, वो कहेंगे कहानी तेरी, वो कहेंगे जो कर जाएगा, काम अच्छे जो कर जाएगा, नाम जपने से तर जाएगा, ओम कहने से तर जाएगा, तेरा जीवन पे तू आकर के देख, देने वाला झोली भर जाएगा, देने वाला झोली भर नाम जपने से तर जाएगा, ओम कहने से तर जाएगा, तेरा जीवन संवर जाएगा, तेरा जीवन संवर जाएगा। ओम अक्षर एक ऐसा है जिसके अंदर ब्रह्मा विष्णु महेश तीनों इस देवताओं का निवास ओम अक्षर के अंदर है। जो एक बार भी ओम शब्द का उच्चारण कर लेता है, तीनों देवताओं।